ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਪੱਤਾ ਗੋਭੀ ਤੇ ਮਟਰਾਂ ਦੀ ਸਬਜ਼ੀ ਬਹੁਤ ਹੀ ਆਸਾਨ ਤਰੀਕੇ ਨਾਲ। ਜੇਕਰ ਤੁਹਾਡੀ ਸਬਜ਼ੀ ਸਵਾਦ ਨਹੀਂ ਬਣਦੀ ਗੀ ਜਾਂ ਪਾਣੀ ਛੱਡ ਜਾਂਦੀ ਹੈਗੀ, ਰਸਮੀ ਜੀ ਬਣ ਜਾਂਦੀ ਹੈਗੀ, ਸੁੱਕੀ ਨਹੀਂ ਬਣਦੀ, ਤਾਂ ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਬਹੁਤ ਹੀ ਆਸਾਨ ਤਰੀਕੇ ਨਾਲ ਟੇਸਟੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੋਭੀ ਨੂੰ ਕੱਟ ਕੇ ਤਿਆਰ ਕਰ ਲੈਂਦੇ ਹਾਂ। ਇੱਧਰ ਆਪਾਂ ਸਬਜ਼ੀ ਕੱਟ ਕੇ ਤਿਆਰ ਕਰ ਲਈ ਹੈ। ਬੰਦ ਗੋਭੀ ਕੱਟ ਲਈ, ਮਟਰ ਕੱਟ ਲਏ, ਪਿਆਜ਼ ਕੱਟ ਲਏ, ਟਮਾਟਰ ਕੱਟ ਲਿਆ, ਲਸਣ ਤੇ ਅਦਰਕ ਕੱਟ ਲਿਆ। ਜਿਹੜੀ ਸਮੱਗਰੀ ਆਪਣੇ ਕੋਲੇ ਹੈਗੀ ਆਪਾਂ ਉਸੇ ਨਾਲ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜਿਹੜੀ ਚੀਜ਼ ਤੁਹਾਡੇ ਕੋਲੇ ਨਹੀਂ ਹੈਗੀ ਤੁਸੀਂ ਸਕਿਪ ਕਰ ਸਕਦੇ ਹੋ। ਮੇਰੇ ਕੋਲ ਹਰੀ ਮਿਰਚ ਨਹੀਂ ਸੀ, ਮੈਂ ਹਰੀ ਮਿਰਚ ਸਕਿਪ ਕੀਤੀ ਆ। ਇੱਧਰ ਆਪਾਂ ਕੜਾਹੀ ਹੈ ਜਿਹੜੀ ਗਰਮ ਧਰ ਲਈ ਹੈਗੀ। ਹਾਂਜੀ, ਕੜਾਹੀ ਆਪਣੀ ਗਰਮ ਹੋ ਗਈ ਆ। ਇੱਕ ਕੜਛੀ ਪਾਵਾਂਗੇ ਆਪਾਂ ਸਰੋਂ ਦੇ ਤੇਲ ਦੀ। ਤੁਸੀਂ ਤੇਲ ਰਿਫਾਈਂਡ ਕੁਛ ਵੀ ਲੈ ਸਕਦੇ ਹੋ। ਤੇ ਤੇਲ ਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਹੋਣ ਦਿੰਦੇ ਹਾਂ। ਤੇਲ ਆਪਣਾ ਗਰਮ ਹੋ ਗਿਆ ਜੀ। ਇੱਕ ਚਮਚ ਪਾਵਾਂਗੇ ਆਪਾਂ ਜੀਰੇ ਦਾ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਸਾਬਤ ਧਨੀਆ ਮੋਟਾ ਮੋਟਾ ਕੁੱਟਿਆ ਹੋਇਆ। ਲਸਣ ਤੇ ਅਦਰਕ ਪਾ ਦਾਂਗੇ, ਪਿਆਜ਼ ਪਾ ਦਾਂਗੇ। ਗੈਸ ਦਾ ਫਲੇਮ ਆਪਾਂ ਮੀਡੀਅਮ ਕਰ ਲਾਂਗੇ ਤੇ ਜਿੰਨਾ ਚਿਰ ਆਪਣੇ ਪਿਆਜ਼ ਬਰਾਊਨ ਹੁੰਦੇ ਓਨਾ ਚਿਰ ਆਪਾਂ ਭੁੰਨਾਂਗੇ। ਹਾਂਜੀ, ਪਿਆਜ਼ ਆ ਜਿਹੜੇ ਆਪਣੇ ਹਲਕੇ ਬਰਾਊਨ ਹੋ ਗਏ ਆ ਤੇ ਹੁਣ ਇਹਦੇ 'ਚ ਆਪਾਂ ਪਾ ਦਾਂਗੇ ਟਮਾਟਰ। ਜੇਕਰ ਤੁਹਾਡੀ ਵੀ ਸਬਜ਼ੀ ਘੱਟ ਟੇਸਟੀ ਬਣਦੀ ਹੈ, ਤੁਸੀਂ ਜ਼ਿਆਦਾ ਟੇਸਟੀ ਬਣਾਉਣਾ ਚਾਹੁੰਦੇ ਹੋ ਤੇ ਸਮਾਨ ਤੁਹਾਡੇ ਕੋਲ ਵਿੱਚ ਪਾਉਣ ਲਈ ਬਹੁਤ ਘੱਟ ਆ, ਤਾਂ ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਸਬਜ਼ੀ ਆਪਣੀ ਥੋੜੇ ਜਿਹੇ ਸਮਾਨ ਨਾਲ, ਥੋੜੇ ਮਸਾਲਿਆਂ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਜਾਣੀ ਆ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਲੂਣ ਮਿਰਚ। ਇੱਕ ਚਮਚ ਪਾਵਾਂਗੇ ਆਪਾਂ ਲੂਣ ਦਾ, ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ। ਲੂਣ ਮਿਰਚ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਉਣਾ। ਲਾਲ ਮਿਰਚ ਦਾ ਇੱਕ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ।
ਇੱਕ ਚਮਚ ਪਾ ਦਾਂਗੇ ਆਪਾਂ ਗਰਮ ਮਸਾਲੇ ਦਾ। ਹੁਣ ਪਾ ਦਾਂਗੇ ਜੀ ਆਪਾਂ ਇੱਕ ਕੌਲੀ ਮਟਰਾਂ ਦੀ। ਪਾਣੀ ਇਹ ਸਬਜ਼ੀ 'ਚ ਆਪਾਂ ਬਿਲਕੁਲ ਨਹੀਂ ਪਾਉਣਾਗਾ, ਕਿਉਂਕਿ ਗੋਭੀ ਵਿੱਚੋਂ ਆਪਦੇ ਵੀ ਬਹੁਤ ਨਮੀ ਆ ਜਾਂਦੀ ਹੈਗੀ। ਹੁਣ ਆਪਾਂ ਪਾ ਦਾਂਗੇ ਪੱਤਾ ਗੋਭੀ ਇਹਦੇ 'ਚ। ਇਹ ਸਬਜ਼ੀ ਕਦੇ ਵੀ ਤੁਸੀਂ ਕੱਟ ਕੇ ਨਹੀਂ ਧੋਣੀਗੀ, ਉੱਪਰੋਂ ਉੱਪਰੋਂ ਪਰਤ ਲਾਹ ਦੇਣੀ ਹੈ ਇੱਕ, ਤੇ ਫਿਰ ਤੁਸੀਂ ਇਹ ਸਬਜ਼ੀ ਸਾਬਤੀ ਧੋ ਲੈਣੀ ਹੈ, ਉਸ ਤੋਂ ਬਾਅਦ ਹੀ ਗੋਭੀ ਕੱਟਣੀ ਹੈਗੀ। ਜੇਕਰ ਆਪਾਂ ਇਹਨੂੰ ਕੱਟ ਕੇ ਧੋਣੇ ਆ ਤੇ ਫਿਰ ਇਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੋ ਜਾਂਦਾਗਾ, ਫਿਰ ਆਪਣੀ ਸਬਜ਼ੀ ਸੁੱਕੀ ਸੁੱਕੀ ਨਹੀਂ ਬਣਦੀਗੀ, ਰੜੀ ਰੜੀ, ਉਹ ਫਿਰ ਗਿੱਲੀ ਜਿਹੀ ਸਬਜ਼ੀ ਬਣਦੀ ਹੈਗੀ ਆਪਣੀ, ਉਹ ਉਨੀ ਟੇਸਟੀ ਨਹੀਂ ਲੱਗਦੀ। ਲਓ ਜੀ, ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਤਾ। ਗੈਸ ਦਾ ਫਲੇਮ ਆ ਜਿਹੜਾ ਆਪਾਂ ਮੀਡੀਅਮ ਰੱਖਾਂਗੇ ਤੇ ਇਹਨੂੰ ਹੁਣ ਆਪਾਂ ਢੱਕ ਦਾਂਗੇ। ਹਾਂਜੀ, ਹੁਣ ਇਹਨੂੰ ਹਲਕੀ ਜਿਹੀ ਬਿਰਲ ਰੱਖ ਕੇ ਆਪਾਂ ਸਬਜ਼ੀ ਨੂੰ ਢੱਕ ਦਿੱਤਾਗਾ ਤਾਂ ਕਿ ਇਹਦੀ ਨਮੀ ਆ ਜਿਹੜੀ ਬਾਹਰ ਨਿਕਲੀ ਜਾਵੇ। ਹਾਂਜੀ, ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ। ਦੇਖੋ ਤੁਸੀਂ, ਪਾਣੀ ਆਪਾਂ ਬਿਲਕੁਲ ਵੀ ਨਹੀਂ ਪਾਇਆਗਾ। ਟਮਾਟਰ ਨਾਲ ਤੇ ਜਿਹੜੀ ਇਹਦੇ ਵਿੱਚੋਂ ਪਾਣੀ ਨਿਕਲਦਾ ਸਿਮਦਾਗਾ, ਉਸੇ ਨਾਲ ਹੀ ਸਬਜ਼ੀ ਬਹੁਤ ਸੋਹਣੀ ਆਪਣੀ ਬਣ ਕੇ ਤਿਆਰ ਹੋ ਜਾਣੀ ਹੈਗੀ। ਥੋੜ੍ਹਾ ਜਿਹਾ ਸੇਕ ਇਹਨੂੰ ਆਪਾਂ ਹੋਰ ਲਵਾਵਾਂਗੇ ਤੇ ਗੈਸ ਆਪਾਂ ਮੀਡੀਅਮ ਹੀ ਰੱਖਾਂਗੇ। ਉਸੇ ਤਰੀਕੇ ਨਾਲ ਹਲਕੀ ਜਿਹੀ ਢੱਕ ਦਾਂਗੇ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਦੇਖੋ ਤੁਸੀਂ, ਸੁੱਕੀ ਸੁੱਕੀ ਤੇ ਰੜੀ ਰੜੀ ਸਬਜ਼ੀ ਬਣੀ ਹੈ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਵਾਹਵਾ ਸਾਰਾ ਧਨੀਆ। ਬਿਲਕੁਲ ਬਿਖਰਵੀਂ ਬਿਖਰਵੀਂ ਬਣੀ ਆ ਤੇ ਬਹੁਤ ਸੋਹਣੀ ਮਹਿਕ ਆ ਰਹੀ ਆ ਆਪਣੀ ਸਬਜ਼ੀ 'ਚ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਜੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ।
ਜੇਕਰ ਘਰ ਆਏ ਮਹਿਮਾਨਾਂ ਲਈ ਤੁਸੀਂ ਬਣਾਉਣਾ ਚਾਹੁੰਦੇ ਹੋ ਸਬਜ਼ੀ, ਤਾਂ ਇਸ ਤਰੀਕੇ ਨਾਲ ਬਣਾਇਓ। ਥੋੜ੍ਹੇ ਸਮਾਨ 'ਚ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜੂਗੀ। ਹਾਂਜੀ, ਸਬਜ਼ੀ ਆਪਣੀ ਬਿਲਕੁਲ ਤਿਆਰ ਆ ਤੇ ਹੁਣ ਅਸੀਂ ਕਰਦੇ ਹਾਂ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਮਿਲਦੇ ਹਾਂ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।